ਅੱਜ ਸਾਰੇ ਜਣੇ ਆਪਣੇ ਪੁਰਾਣੇ ਵਲੌਗ ਲਾ ਕੇ ਇੰਜੋਏ ਕਰ ਰਹੇ ਨੇ ਤੇ ਇਸ ਤਰੀਕੇ ਦੇ ਨਾਲ ਸੰਡੇ ਮਨਾਇਆ ਜਾ ਰਿਹਾ। ਇੱਧਰ ਫਤਿਹ ਸਿੰਘ ਜੀ ਦੇਖੋ। ਫਤਿਹ, ਮਜ਼ਾ ਆ ਰਿਹਾ ਹੈ? ਹਾਏ, ਸਾਨੂੰ ਪਤਲੇ ਕਿੰਨੀ ਲੱਗਣ ਦੀ ਹੈ ਨੀ? ਉਸ ਟਾਈਮ ਵੀ ਕਹਿੰਦੇ ਆ ਕਿ ਮੋਟੇ ਆ ਅਸੀਂ, ਹਨਾ?
ਹੁਣ ਤਾਂ ਬਾਹਲੇ ਹੀ ਹੋ।
ਦਮੂ, ਤੈਨੂੰ ਕੀ ਹੋ ਰਿਹਾ? ਤੂੰ ਮੇਰੇ ਨਾਲ ਅੱਜ ਪੰਗਾ ਲੈਣਾ ਹੈ? ਹੈਂ?
ਦਮਨ, ਆ ਜਾ, ਇਹਨੂੰ ਚਾਰਜਰ ਲਾ ਕੇ ਆ।
ਦਮੂ, ਨਾਲੇ ਪੁੱਤ ਚਾਰਜ ਲਿਆ ਦੇ ਹਾਂ ਪੁੱਤ ਬਣ ਕੇ, ਮੇਰਾ ਫੋਨ 1% ਰਹਿ ਗਿਆ।
ਨਾਲੇ ਨਾ ਉਹ ਚੱਕ ਲਿਆਈਂ।
ਦੇ ਲੈ ਸਾਨੂੰ, ਇਹਨੂੰ ਕਹਿ ਦੇ ਮਾੜਾ ਜਿਹਾ ਇੱਧਰ ਲਿਆ ਦੇ।
ਬੈਂਕ ਚੱਕ ਲਿਆਈਂ, ਮਾਸੀ ਲਾ ਲੇਗੀ ਪਾਵਰ।
ਹਾਂ ਬੇਕੋ ਆ ਪਈ ਪਾਵਰ ਬੈਂਕ, ਲਿਆ ਦੇ ਬਸ ਮੈਨੂੰ। ਚੰਗਾ ਮੇਰਾ ਪੁੱਤ। ਅਮਨ ਵੀ ਪਤਲੀ ਲੱਗਣ ਡਈ ਸੀ।
ये देखो मौसी हमारी। ਖਰਾਬ ਨਹੀਂ ਹੋਇਆ ਮੌਸਮ ਤਾਂ, ਸਗੋਂ ਘੈਂਟ ਹੋਇਆ ਪੂਰਾ।
ਲੋ ਜੀ, ਅਸੀਂ ਸੰਗਰੂਰ ਗਏ ਸੀਗੇ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਤੇ ਅਸੀਂ ਸੰਗਰੂਰ ਤੋਂ ਆ ਗਏ ਵਾਪਸ। ਪਰ ਅੱਜ ਹੀ ਛੇਤੀ ਵਾਪਸ ਆ ਗਏ, ਅਸੀਂ ਰੋਟੀ ਨਹੀਂ ਖਾ ਕੇ ਆਏ ਹੈਗੇ ਉੱਥੋਂ। ਅਸੀਂ ਮੈਨੂੰ ਲੱਗਦਾ ਉੱਥੋਂ 6 ਕੁ ਵਜੇ ਚੱਲ ਪਏ ਹਾਂ ਉੱਥੋਂ। ਤੇ ਹੁਣ ਅਸੀਂ ਲੱਗੇ ਹਾਂ ਆ ਕੇ ਦਾਲ ਚੌਲ ਬਣਾਉਣ, ਕਿਉਂਕਿ ਭੁੱਖ ਲੱਗ ਰਹੀ ਹੈ, ਜ਼ਿਆਦਾ ਵੀ ਨਹੀਂ ਲੱਗ ਰਹੀ, ਬਸ ਠੀਕ ਠਾਕ ਜਿਹੀ ਭੁੱਖ ਲੱਗ ਰਹੀ ਹੈ। ਇਧਰੋਂ ਫਤਿਹ ਸਿੰਘ ਜੀ ਪਾਣੀ ਮੰਗ ਰਹੇ ਨੇ, ਪਹਿਲਾਂ ਆਪਾਂ ਇਹਨਾਂ ਨੂੰ ਪਾਣੀ ਦੇ ਲਈਏ। ਕਦੋਂ ਦੇ ਖੜੇ ਤੁਸੀਂ ਫਤਿਹ? ਪਾਣੀ ਤਾਂ ਆਪ ਲੈ ਸਕਦੇ ਹੋ। ਹਾਂ, ਇੰਨਾ ਨਹੀਂ ਕਿਸੇ ਤੇ ਡਿਪੈਂਡ ਰਹਿੰਦੇ ਹੁੰਦੇ, ਠੀਕ ਹੈ ਨਾ? ਬੋਲਦਾ ਨਹੀਂ। ਹਾਂਜੀ, ਲੈ ਫੜੋ ਆਹ ਫੋਨ।
ਪਟਾਕੇ, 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 ਪਟਾਕੇ।
ਹੈਨਾ? ਉਧਰੋਂ ਬੰਦਾ ਲੱਗ ਗਿਆ ਕੌਫੀ ਤੇ ਉਹ ਲਾਣ ਖੰਡ, ਉਹਨੇ ਆਪਣਾ ਬੁਗਣਾ ਗੋਰਾ ਕਰਨਾ। ਦੇਖੋ, ਮੈਨੂੰ ਨਾ ਨਾਲ ਅੱਖਾਂ ਕੱਢਣ ਲੱਗਾ ਹੋਇਆ ਵੀ ਨਾ ਮੈਨੂੰ ਨਾ ਦਿਖਾਇਓ, ਪਰ ਮੈਂ ਦਿਖਾਉਂਗੀ। ਮੈਂ ਇਹਦੀਆਂ ਅੱਖਾਂ ਤੋਂ ਕਿਤੇ ਡਰਦੀ ਆ? ਇਹਨੇ ਅੱਜ ਨੁਸਖਾ ਵੀ ਮੇਰੇ ਤੋਂ ਹੀ ਪੁੱਛਿਆ। ਪਾਣੀ ਦੀ ਪਿਆਸ ਸੱਚੀ ਬਹੁਤ ਲੱਗ ਰਹੀ ਹੈ, ਗਰਮੀ ਵੀ ਇੰਨੀ, ਕੱਲ੍ਹ ਕਹਿੰਦੇ 39 ਡਿਗਰੀ ਰਹਿਣਾ ਹੈ ਟੈਂਪਰੇਚਰ। ਦੇਖੋ ਕੀ ਆ ਬੰਦੇ ਨੇ ਮੈਨੂੰ ਐਂਟਰੀ ਲੈਂਦਿਆਂ ਸਾਰ ਹੀ ਕਮਰੇ 'ਚ ਡਰਾਤਾ। ਇਹ ਬੰਦਾ ਕੱਲ੍ਹ ਦਾ ਨਹਾਤਾ ਨਹੀਂ ਹੈਗਾ, ਗਰਮੀ ਦੇਖੋ, ਗਰਮੀ ਇੰਨੀ ਹੈ, ਪਰ ਵੈਕਸ ਹੋ ਰਹੀ ਸੇ ਲਾ ਕੇ ਸੀ। ਇੱਥੇ ਬਹਿ ਕੇ ਕਰ, ਉੱਥੇ ਤੇ ਲੋਕ ਪਸੀਨੇ ਨਾਲ ਲੱਥਦੇ ਹੋਣੇ ਨੇ। ਫਿਰ ਨਾ, ਫਿਰ ਮੂੰਹ ਸੋਹਣਾ ਹੋ ਜਾਊਗਾ।
ਸੋਹਣਾ ਨਾ ਹੋਵੇ, ਬਸ ਮਨ ਦੀ ਸੈਟਿਸਫੈਕਸ਼ਨ ਵਾਸਤੇ।
ਸੈਟਿਸਫੈਕਸ਼ਨ ਵਾਸਤੇ, ਸਹੀ ਗੱਲ ਹੈ। ਕਹਿੰਦੇ ਕਈ ਵਾਰੀ ਨਾ ਹੁੰਦਾ ਕਿ ਸੈਟਿਸਫੈਕਸ਼ਨ ਜ਼ਰੂਰੀ ਹੈ, ਬਸ ਅਸੀਂ ਖੁਸ਼ ਹਾਂ ਅੰਦਰੋਂ ਵੀ ਵੈਕਸ, ਸਾਡਾ ਮੂੰਹ ਸੋਹਣਾ ਹੋ ਗਿਆ ਬਸ, ਲੱਗੇ ਭਾਵੇਂ ਨਾ ਲੱਗੇ ਉਹ ਅੱਡ ਗੱਲ ਹੈ। ਤੇ ਅੱਜ ਮੈਨੂੰ ਲੱਗਦਾ ਆਲੂ ਮਟਰ ਬਣਾਉਣੇ, ਕਿਉਂਕਿ ਐਂਟਰੀ ਹੁੰਦਿਆਂ ਸਾਰ ਹੀ ਮਟਰ ਛਿੱਲੇ ਪਏ ਸੀ। ਤੇ ਮੇਰਾ ਕੁਛ ਠੰਡਾ ਠੰਡਾ ਪੀਣ ਨੂੰ ਜੀ ਕਰਨ ਡਿਆ, ਜੇ ਮੈਂ ਵੇਖਾਂ ਜੇ ਇਹਨਾਂ ਨੇ ਛੱਡਿਆ ਹੋਇਆ ਤਾਂ। ਓ ਹੈਲੋ, ਉਹ ਪਈ ਅੱਧੀ ਓਏ, ਕਿੱਡੀ ਖਰਾਬ ਹੈ, ਤੈਨੂੰ ਕਿਹਨੇ ਕਿਹਾ? ਓਹੋ, ਮੈਂ ਵੀ ਵੇਖਿਆ ਜਿਹੜੇ ਅੰਬ ਮੁਕਾਏ ਨੇ, ਉਹ ਇਹਨਾਂ ਨੇ ਹੀ ਮੁਕਾਏ ਨੇ। ਇਹ ਭਾਵੇਂ ਮੁੱਕਰ ਕਿਉਂ, ਉਹਦੇ ਵਿੱਚ ਪਏ ਲਿਫਾਫੇ 'ਚ ਚਾਰ ਅੰਬ।
ਇਹ ਨਵੇਂ ਲਿਆਂਦੇ, ਉਹ ਲੱਭ ਗਏ ਆ।
ਨਹੀਂ ਨਹੀਂ, ਪੁਰਾਣੇ ਵੀ ਪਏ ਨੇ, ਮੈਂ ਕੱਲ ਕੱਢ ਕੇ ਰੱਖੇ ਨੇ।
ਨਾ ਫਿਰ ਆਈ ਨੀ ਵੇਖ।
ਨਹੀਂ, ਤੂੰ ਨਹੀਂ ਵੇਖੇ ਹੈਗੇ, ਮੈਂ ਲਿਆਉਣੀ ਆ ਹੁਣ ਵੇਖ ਕੇ। ਤੇ ਇੱਧਰ ਬਾਹਰੇ ਆਪਣਾ ਏਸੀ ਲੱਗਣ ਲੱਗ ਰਿਹਾ। ਅਮਨ ਨੇ ਨਾ ਆਲੂ ਉਬਲਣ ਵਾਸਤੇ ਰੱਖੇ ਹੋਏ ਸੀ ਤੇ ਆਲੂ ਉਬਲੇ ਨਹੀਂ, ਆਲੂ ਭੁੱਜ ਹੀ ਗਏ ਨੇ ਵਿਚਾਰੇ, ਸੜ ਹੀ ਗਏ ਆਲੂ ਸੱਚੀ।
ਚੱਲ ਭੁੱਜੇ ਹੋਏ ਕਿਹੜਾ ਖਾਂਦੇ ਨਹੀਂ। ਹਾਂ, ਆਂਟੀਆਂ ਨੂੰ ਸਾੜ ਕੇ।
ਤੂੰ ਬਾਰ-ਬਾਰ ਆਂਟੀਆਂ ਦਾ ਨਾਂ ਕਾਹਤੋਂ ਲੈਣੀ ਅਮਨ? ਹੈਂ, ਤੂੰ ਉਹਨਾਂ ਨੂੰ ਨਾਂ ਲੈ ਲੈ ਕੇ ਹੋਰ ਉਹ ਕਰਦੀ ਐ।
ਉਹ ਦੇਖੀ ਭਲਾ ਕਿੱਦਾਂ ਦੇ ਵਿੱਚ ਹੈਗਾ ਸਵਾਦ।
ਮੈਡਮ ਜੀ ਆਲੂ ਰੱਖ ਕੇ ਤੇ ਭੁੱਲ ਗਏ ਨੇ, ਤੇ ਦੇਖ ਲਓ ਆਲੂਆਂ ਦੀ ਹਾਲਤ ਹੋਈ ਪਈ ਹੈ।
ਅੱਜ ਮੈਂ ਵੈਕਸ ਲਾ ਕੇ ਭੁੱਲ ਗਈ ਮੈਂ ਸਵੇਰ ਦੀ। ਯਾਰ ਤੇ ਵਿੱਚ ਵੱਡੇ ਨਿਸ਼ਕਾਨ ਟਲ ਗਿਆ।
ਇਹ ਨਹੀਂ ਨਾ ਪਤਾ ਵਿੱਚੋਂ ਕਿਤੇ ਸਮੈਲ ਜੀ ਨਾ ਨਾ ਆਵੇ। ਮੁਸਕਾਨ ਆ ਹੁਣ ਵੀ ਹੋ ਜਾਣਾ ਸੀ, ਮੈਂ ਆਖਾਂ ਕਿਤੇ ਆਂਡੇ ਉਬਲਣ ਵਾਸਤੇ ਰੱਖੇ ਹੋਏ ਨੇ। ਚਾਕੂ ਕਿੱਥੇ ਆ ਚਾਕੂ? ਤੂੰ ਬੋਲਦੀ ਕਿਵੇਂ? ਮਾੜਾ ਮੋਟਾ ਤਮੀਜ਼ ਨਾਲ ਬੋਲ। ਮੈਂ ਭੈਣ ਆ ਤੇਰੀ ਛੋਟੀ। ਹਾਏ, ਪਹਿਲਾਂ ਬੈੱਡ ਤੇ ਉੱਠੀ, ਹੁਣ ਇੱਧਰ ਆ ਗਈ ਕਮਲਾ ਜੀ।
ਤੂੰ ਛੋਟੀ ਭੈਣ ਤੇ ਮੈਂ ਤੇਰੀ ਵੱਡੀ ਭੈਣ, ਮੈਂ ਕੁਝ ਮਰਜ਼ੀ ਬੋਲ ਸਕਦੀ।
ਅੱਛਾ, ਵੱਡੀ ਭੈਣ ਦੀ ਇਹਦਾ ਮਤਲਬ ਤੂੰ ਮੈਂ ਚਾਹੇ ਜੁੱਤੀਆਂ ਮਾਰ ਲੈ ਚੱਕ ਕੇ ਹੈਂ।
ਹਾਂ, ਤੇ ਹੋ ਸਕਦਾ, ਇਹ 'ਚ ਕਿੱਡੀ ਗੱਲ।
ਅੱਛਾ, ਵਾਹ ਜੀ ਵਾਹ, ਸ਼ਾਬਾਸ਼।
ਵਾਹ।
ਕਹਿੰਦੇ ਨੇ ਇੱਜ਼ਤ ਲਓ, ਇੱਜ਼ਤ ਦਓ ਤੇ ਇੱਜ਼ਤ ਲਓ, ਠੀਕ ਹੈ ਨਾ?
ਨਾ ਨਾ, ਮੈਨੂੰ ਨੀ ਇੱਜ਼ਤ, ਇੱਜ਼ਤ ਸਾਨੂੰ ਪਚਦੀ ਨਹੀਂ, ਉਹ ਨਹੀਂ ਪਚਦੀ ਇੱਜ਼ਤ।
ਹਾਂ, ਗਿਵ ਐਂਡ ਟੇਕ the policy ਚੱਲਦੀ ਹੈ।
ਹਾਂ,
ਹੋਰ ਨਹੀਂ ਤੇ ਐਂ ਤਾਂ ਹੁਣ ਬਹੁਤ ਸਾਰੇ ਆਂਟੀ ਨੇ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਅਮਨ, ਪਰ ਉਹਨਾਂ ਨੇ ਸ਼ੁਰੂ ਤੋਂ ਹੱਥ ਹੀ ਨਹੀਂ ਵਧਾਇਆ ਹੈਗਾ।
ਅਸੀਂ ਹੱਥ ਵਧਾਉਂਦੇ ਨਹੀਂ ਹੈਗੇ।
ਹੈਂ?
ਜਿਹੜਾ ਕਾਤੀਆ ਕਾਟ ਦਿੱਤਾ ਹੈ।
ਕੀ ਕੀ ਆ ਕੀ
ਖਬਰਾਂ ਇੱਥੇ ਬਾਹਰ ਆਉਂਦੀਆਂ, ਜ਼ਿਆਦਾ ਟਾਈਮ ਨਹੀਂ ਆਉਂਦੀਆਂ।
ਕਹਿੰਦੇ ਜਿਹੜਾ ਸਾਡੇ ਦੇ ਕਾਲੀਆ ਕਾਟ ਦਿੰਦਾ।
ਕਾਤੀਆ, ਕਾਤੀਆ।
ਕਾਤੀਆ।
ਜਿਹੜਾ ਸਨੀ ਸਨੀ ਦਿਓਲ ਦੀ ਫਿਲਮ ਦਿੰਦਾ ਸੀ।
ਆਹੋ, ਕਾਤੀਆ ਉਸ ਟਾਈਮ ਬਹੁਤ ਫੇਮਸ ਸੀ ਭਾਈ। ਵੈਸੇ ਕਾਤੀਆ ਦਾ ਨਾਮ ਚੱਲਦਾ ਹੁੰਦਾ ਸੀ ਉਸ ਟਾਈਮ, ਸੱਚੀ ਦੱਸਾਂ।
ਹੋਰ।
ਤੇ ਲਓ ਜੀ, ਪੂਰੇ 2:30 ਹੋ ਚੁੱਕੇ ਨੇ ਤੇ ਅਸੀਂ ਸਕੂਲ ਤੋਂ ਆ ਚੁੱਕੇ ਆ ਤੇ ਬੱਚੇ ਆਉਣ ਵਾਲੇ ਨੇ ਬਸ ਆਪਣੇ 3 ਵਜੇ ਆਉਣਗੇ। ਪਹਿਲਾਂ ਮੈਂ ਤੁਹਾਨੂੰ ਆਹ ਵਾਲਾ ਅੰਬ ਖਾ ਕੇ ਦਿਖਾਵਾਂ। ਕਿਹੜਾ ਅਮਨ ਅੰਬ ਇਹ ਕਿਹਾ ਸੀਗਾ?
ਗਧਾ ਅੰਬ।
ਅੰਬੂ ਅੰਬ।
ਬੜਾ ਮੈਂ ਵੈਕਸ ਕਰ ਦੇਣੀ ਉੱਤੇ, ਅੰਬ ਤੇ ਵੈਕਸ ਪਾ ਦੇਣੀ।
ਨਾ ਮੈਂ ਤਾਂ ਹੁਣ ਤੈਨੂੰ ਛੁਡਾ ਤੇ ਨਹੀਂ ਹੋ ਗਿਆ ਅੱਜ।
ਅੱਜ ਮੈਂ
ਅਮਨ ਨੂੰ ਛੁਡਾ ਹੋ ਗਿਆ ਮੈਨੂੰ। ਤੂੰ ਜਾਣਾ ਕਿੱਥੇ ਹੈ?
ਢੱਠੇ ਖੂਹ 'ਚ ਜਾਣਾ ਮੈਂ।
ਢੱਠੇ ਖੂਹ 'ਚ ਵੈਕਸ ਕਰਕੇ ਕੌਣ ਜਾਣਾ? ਤੈਨੂੰ ਐਂ ਪਹੁੰਚਾ ਦੇਣ ਢੱਠੇ ਖੂਹ 'ਚ।
ਖੂਹ ਵਾਲੇ ਵੀ ਆਖਣਗੇ ਵੀ ਆਹ ਤਾਂ ਵਧੀਆ ਬਣ ਕੇ ਆਈ।
ਹੋਰ ਉਹ ਸੱਚ ਤੇਰੇ ਕੁੜਤੇ ਬਹੁਤ ਪਸੰਦ ਆਏ ਸਾਰਿਆਂ ਨੂੰ।
ਉਹ ਤਾਂ ਕਰੋ ਆਰਡਰ।
ਤੀਜੇ ਨੰਬਰ ਵਾਲਾ ਕਿਹੜਾ ਸੀ ਹੁਣ ਮੈਨੂੰ ਇਹ ਨਹੀਂ ਪਤਾ ਤੀਜੇ ਨੰਬਰ ਵਾਲਾ ਕਿਹੜਾ ਸੀ।
ਉਹ ਚ ਕੀ ਹੋ ਗਿਆ?
ਕਹਿੰਦੇ ਸੋਹਣਾ ਲੱਗਣ ਦਿਆ ਸੀ ਬੜਾ। ਦਵਿੰਦਰ ਦੀਦੀ ਕਹਿੰਦੇ ਤੀਜੇ ਨੰਬਰ ਵਾਲਾ ਕੁੜਤਾ ਸੋਹਣਾ ਲੱਗ ਰਿਹਾ ਸੀ।
ਅੱਛਾ ਜੀ।
ਹਾਂ,
ਮੈਂ ਵਾਲ ਨਿਕਲਣ ਦੇ ਤੇ।
ਤੇ ਇੱਕ ਦੀਦੀ ਦੀ ਸ਼ਾਪ ਪੁੱਛ ਰਹੇ ਸੀ ਕਿ ਮੈਂ ਕਿਹਾ ਭਾਈ ਸੁਨਾਮ ਹੈ।
ਸ਼ਾਪ ਆਪਣੀ ਤੁਸੀਂ ਆਰਡਰ ਕਰੋ, ਸਾਨੂੰ ਸਕਰੀਨਸ਼ਾਟ ਭੇਜੋ, ਤੁਹਾਨੂੰ ਲੈ ਕੇ ਘੱਲ ਦਿੰਦੇ ਆ।
ਹਾਂਜੀ, ਸਕਰੀਨਸ਼ਾਟ ਭੇਜੋ, ਸੇਮ ਕੁੜਤੇ ਤੁਹਾਨੂੰ ਵੀ ਮਿਲ ਜਾਣਗੇ।
ਹਾਂ।
ਹੋਰ ਕਹਿੰਦੇ ਗਗਨ ਦੀਦੀ ਜ਼ਿਆਦਾ ਸੋਹਣੇ ਲੱਗਣੇ ਸੀ, ਹਾਈਟ ਲੰਬੀ, ਕਹਿੰਦੇ ਗੇਂਦ ਬੱਲਿਆਂ ਜਿਹੇ ਨਹੀਂ ਸੋਹਣੇ ਲੱਗਦੇ।
ਹੂੰ। ਤਾਂ ਹੀ ਮੈਂ ਪਾ ਕੇ ਦੇਖਿਆ ਨਾ।
ਮੰਮੀ ਕਹਿੰਦੀ ਹੁੰਦੀ ਗੇਂਦ ਬੱਲਾ ਜਿਹਾ।
ਤੇਰਾ ਦੱਸ ਕਿਹੜਾ ਹੁਣ?
ਆ ਮੈਨੂੰ ਕੀ ਫਾਇਦਾ ਹੋਇਆ ਜੀ, ਆਪਣੀ ਭੈਣ ਦਾ ਬੁਟੀਕ ਹੋਵੇ ਤੇ ਦੇਖ ਲਓ, ਉਹ ਸਾਰਿਆਂ ਨੂੰ ਤੁਹਾਨੂੰ ਕਹਿੰਦੀ ਹੈ ਨਾ ਕਿ ਨਹੀਂ, ਬਸ ਤੁਸੀਂ ਉਹ ਦੱਸੋ, ਅੱਗੋਂ ਮੈਂ ਆਪਣੀ ਚੋਇਸ ਦਾ ਬਣਾ ਕੇ ਭੇਜਾਂਗੀ। ਤੇ ਆਹ ਦੇਖ ਲਓ, ਮੈਂ ਨਾ ਅੱਜ ਕਹਿ ਕੇ ਹਟੀ, ਅੱਜ ਮੇਰਾ ਡਿਜ਼ਾਈਨ ਫਾਈਨਲ ਹੋ ਗਿਆ, ਕੱਲ ਦਾ ਭੇਜਤਾ ਹੈ। ਤੇ ਮੈਂ ਹੁਣ ਪੁੱਛਿਆ ਵੀ ਛੋਟੀ ਕੁੜਤੀ ਬਣਾਣੀ ਤੇ ਕਹਿੰਦੀ ਡਿਜ਼ਾਈਨ ਕਿਹੜਾ ਤੇਰਾ?
ਤੇ ਡਿਜ਼ਾਈਨ
ਹੱਦ ਹੋ ਗਈ ਅਮਨ ਯਾਰ।
ਡਿਜ਼ਾਈਨ ਕਿਹੜਾ? ਸੋਨੂ ਸੋਨੂ ਦਾ ਤੁਰ ਗਿਆ ਤੇ ਮੇਰਾ ਹੀ ਤੁਰ ਗਿਆ।
ਫਿਰ ਆਹੀ ਭੇਜ ਦੇ, ਆਹੀ ਜਿਹੜਾ ਮੈਂ ਹੁਣ ਤੈਨੂੰ ਦਿਖਾ ਰਹੀ ਆ।
ਕਿਹੜਾ? ਹਾਂ, ਮੂੰਹ ਹੈਗਾ ਤੇਰਾ ਸੂਟ ਪਾਉਣ ਵਾਲਾ।
ਲੈ ਕਹਿੰਦੀ ਲੈ ਮੈਨੂੰ ਤੁਸੀਂ ਸਾਰੇ ਜਣ ਦੱਸਿਓ ਕੀ ਮੇਰੇ ਮੂੰਹ ਨੂੰ ਇੰਨਾ ਸੋਹਣਾ ਮੇਰਾ ਮੂੰਹ ਹੱਸੂ ਹੱਸੂ ਕਰਦਾ ਹੈ। ਮੇਰੇ ਮੂੰਹ ਤੇ ਕੀ ਮਾੜਾ ਲਿਖਿਆ ਹੋਇਆ ਵੀ ਮੇਰਾ ਮੂੰਹ ਮਾੜਾ ਹੈ, ਕਿੱਡੀ ਖਰਾਬ ਹੈ। ਮੈਂ ਹੁਣ ਦੇਖਦੀ ਆ, ਮੈਂ ਆਹ ਡਿਜ਼ਾਈਨ ਦੇਖ ਰਹੀ ਆ। ਆਹ ਦੇਖੋ, ਸੋਹਣਾ ਨਾ ਇਹ? ਉਹਨੂੰ ਮੈਂ ਕਹਾਂਗੀ ਤੇ ਮੈਂ ਖਰਾਬ ਹੋ ਗਿਆ, ਡਿਜ਼ਾਈਨ ਹੀ ਨਹੀਂ ਅਜੇ ਤੱਕ ਭੇਜਿਆ ਹੈਗਾ ਤੇ ਬਣਨਾ ਕੀ। ਅੱਜ ਕਿੰਨੀ ਹੋ ਗਈ ਹੈ ਤਰੀਕ? 27 ਤਰੀਕ ਹੋ ਗਈ ਹੈ ਨਾ, ਸੌਰੀ, 29 ਤਰੀਕ ਹੋ ਗਈ ਅੱਜ। ਤੇ ਕਦੋਂ ਦਊਗੀ, ਕਦੋਂ ਉਹ ਬਣੂਗਾ? ਬਾਹਰ ਪਤਾ ਨਹੀਂ ਕੀ ਹੋ ਗਿਆ, ਇਹ ਨਹੀਂ ਮੇਰੀ ਜਾਨ ਛੱਡਦੇ। ਹਾਂ, ਕੀ ਹੋ ਗਿਆ?
ਆ ਗੰਡੇ ਗ੍ਰਾਈਂਡ ਕਰਕੇ ਦੇ ਮੈਨੂੰ ਵਰਕਰਾਂ ਨੂੰ।
ਗੰਨੇ ਗ੍ਰਾਈਂਡ ਕਰੋ, ਨਾਲੇ ਚਾਹ
ਅੱਛਾ
ਕੋਈ ਕੰਮ ਕਰੋ, ਕੋਈ ਦੋ ਪੈਸਿਆਂ ਦਾ।
ਬਣਾਓ ਸਾਡੇ ਵਾਸਤੇ।
ਅੱਛਾ, ਲਿਆਓ ਪਹਿਲਾਂ ਪੈਸੇ ਫੜਾਓ ਮੈਨੂੰ, ਫੇਰ ਹੀ ਕਰਾਂਗੀ ਕੰਮ।
ਦੋ ਚੀਜ਼ ਦਾ ਹੋਵੇਗਾ ਤੇ ਕੰਮ ਕਰਾਓ।
ਲਿਆਓ ਭਾਜੀ, ਦੋ ਪੈਸੇ ਫੜਾਓ।
ਪੈਸੇ ਨਾ ਕਿਤੇ, ਪਹਿਲਾਂ ਕੰਮ ਕਰ, ਫੇਰ ਲੈ ਪੈਸੇ।
ਵਲੌਗਰ ਦੇ ਵਲੌਗ ਚੱਲ ਰਹੇ ਨੇ।
ਹੋਰ ਸਾਡੇ ਘਰੇ ਇਹ ਤਾਂ ਟੁੱਟਿਆ ਦਾ ਬਲੌਗਰ ਨਿਕਲਦਾ ਸਾਡੇ ਘਰੇ, ਕੈਮਰੇ ਕੋਲ ਮੇਰੇ ਮੂੰਹ ਤੇ ਲਾਏ ਨੇ।
ਬਹੁਤ ਵਲੋਗ ਤੇ ਇੱਟ ਵੜਦੇ ਵਲੋਗ ਨਿਕਲ। ਤੇ ਮੇਰਾ ਇਸ ਤੋਂ ਬਾਅਦ ਭੈਣਾਂ ਦੇ ਬੁਟੀਕ ਤੇ ਬਾਈਕਾਟ ਹੈ, ਮੈਂ ਤੇ ਬਾਹਰੋਂ ਕੇ ਬੁਟੀਕ ਤੋਂ ਸੂਟ ਬਣਾ ਲਾਂਗੀ।
ਹਾਂ, ਚੱਲ ਬਾਹਰ ਬੁਟੀਕ ਤੇ ਤੈਨੂੰ ਚਪੇੜ ਨਹੀਂ ਮਾਰਨੀ ਕਿ ਜਿੰਨਾ ਤੂੰ ਸੂਟ ਬਣਾਉਣਾ ਹੈ।
ਹਾਂ, ਕਿਉਂ ਨਹੀਂ ਮਾਰਨੀ ਅਗਲੇ ਨੇ? ਨਾ ਨਾ, ਮੈਂ ਅਗਲੇ ਤੋਂ ਵਧੀਆ, ਤੇਰੇ ਤੋਂ ਵਧੀਆ ਸੂਟ ਬਣਵਾ ਕੇ ਲਿਆਉਂਗੀ, ਤੂੰ ਦੇਖੀ ਜਾਈਂ।
ਚੱਕ ਫਿਰ, ਇਹ ਵੀ ਇੱਕ ਚੈਲੰਜ ਰਿਹਾ ਤੈਨੂੰ, ਚੱਲ ਬਣਾ ਕੇ ਦਿਖਾ ਫਿਰ।
ਚੈਲੰਜ ਨਹੀਂ, ਚੈਲੰਜ ਰਿਹਾ, ਚੈਲੰਜ, ਠੀਕ ਹੈ ਨਾ?
ਚੈਲੰਜ ਚੈਲੰਜ ਆ ਤੇ
ਇਹ ਮਾਂ ਦੀ ਧੀ ਨੇ ਕੱਲ ਦਾ ਮੇਰਾ ਡਿਜ਼ਾਈਨ ਹੀ ਨਹੀਂ ਭੇਜਿਆ ਹੈਗਾ। ਉਹੀ ਗੱਲ ਹੋ ਗਈ, ਉਹ ਵੱਡੇ ਮੈਡਮ ਜੀ ਵੀ ਬੁਟੀਕ ਚਲਾ ਰਹੇ ਨੇ, ਤੂੰ ਵੀ ਬੁਟੀਕ ਚਲਾ ਰਹੀ, ਤੁਸੀਂ ਆਪਣੇ ਭੇਜਦੇ ਤੇ ਮੈਂ ਮਾੜੀ ਆ?
ਕੱਲ ਤਾਂ ਨਹੀਂ ਭੇਜਿਆ। ਜਿਹੜਾ ਜਿਹੜਾ ਹਾਂ, ਤੂੰ ਨੇ ਡਿਜ਼ਾਈਨ ਸਿਲੈਕਟ ਨਹੀਂ, ਫਿਰ ਮੈਨੂੰ ਪਤਾ ਕਹਿਣਗੇ, ਲੈ ਆਪਣਾ ਤੇ ਵਧੀਆ ਬਣਾ ਲਿਆ, ਸਾਡਾ ਤਾਂ ਇਹੋ ਜਿਹਾ ਬਣਾਤਾ, ਆਪਣਾ ਵਧੀਆ ਬਣਾ, ਸਾਡਾ ਇਹੋ ਜਿਹਾ ਬਣਾਤਾ।
ਅੱਛਾ ਅੱਛਾ, ਇਹ ਦੇਖ ਲਓ, ਤੁਹਾਨੂੰ ਹੀ ਕਹਿੰਦੀ ਜੇ ਪਿਆਰ ਨਾਲ ਕਿ ਹਾਂਜੀ ਹਾਂਜੀ ਹਾਂਜੀ, ਤੁਸੀਂ ਦੱਸੋ।
ਇਹ ਚੰਗਾ ਕਿ ਡਿਜ਼ਾਈਨ ਫਾਈਨਲ ਕਰੋ।
ਘਰੇ ਐ ਬੋਲਦੀ, ਘਰੇ ਐ ਬੋਲਦੀ ਐ।
ਜਿਹੜੇ ਜਿਹੜੇ ਮੇਰੇ ਨਾਲ ਪਿਆਰ ਨਾਲ ਬੋਲਦਾ ਨਾ, ਜਿਹੜਾ ਜਿਹੜਾ ਮੈਨੂੰ ਪਿਆਰ ਨਾਲ ਕਹੂਗਾ, ਉਹਨੂੰ ਮੈਂ ਪਿਆਰ ਨਾਲ ਬਣਾਉਣੇ ਆ।
ਸਾਰਿਆਂ ਨੂੰ ਪਤਾ ਵੀ ਮੈਂ ਪਿਆਰ ਨਾਲ ਹੀ ਬੋਲਦੀ ਆ।
ਹਾਂ ਹਾਂ ਹਾਂ, ਤਾਂ ਹੀ ਤਾਂ ਤੇਰਾ ਸੂਟ ਨਹੀਂ ਬਣਦਾ।
ਹਾਂ, ਇਹ ਸਾਰੇ ਮੇਰੇ ਭੈਣ ਭਰਾਵਾਂ ਨੂੰ ਪਤਾ। ਹਾਂ, ਤਾਂ ਹੀ ਤੇ ਤੂੰ ਮੇਰਾ ਸੂਟ ਨਹੀਂ ਬਣਾ ਕੇ ਦਿੱਤਾ ਹੈਗਾ। ਇਹਨੂੰ ਹੁਣ ਮੈਨੂੰ ਦੋ ਹੱਥ ਕਰਨੇ ਪੈਣੇ ਇਹਦੇ ਨਾਲ, ਫੇਰ ਇਹ ਮੈਡਮ ਜੀ ਸੂਟ ਬਣਾ ਕੇ ਦਊਗੀ।
ਹੁਣ ਇਹ 3600 ਡਿਜ਼ਾਈਨ ਕੱਢੀ ਫਿਰਦੀ ਇਹ।
ਕਿਹੜੇ ਡਿਜ਼ਾਈਨ ਕੱਢੇ? ਕਿਹੜੇ 3600 ਡਿਜ਼ਾਈਨ ਕੱਢੇ, ਦੱਸੀ ਪਹਿਲਾਂ ਮੈਨੂੰ।
ਆ ਪਹਿਲਾਂ 10 ਮਿੰਟ ਪਹਿਲਾਂ ਮੈਨੂੰ ਫੜਾ ਕੇ ਗਈ ਇੱਕ, ਆਹ ਦੇਖ ਕਿੱਡਾ ਸੋਹਣਾ ਡਿਜ਼ਾਈਨ ਹੈ।
ਅੱਛਾ, ਇਹ ਮੂੰਹ ਬਣਾ ਕੇ ਦੱਸਣ ਨੂੰ ਕੀ ਹੋ ਗਿਆ?
ਮੈਂ ਫਿਰ ਅੱਗੋਂ ਕਿਹਾ, ਮੈਂ ਫਿਰ ਅੱਗੋਂ ਕਿਹਾ, ਮੈਂ ਕਿਹਾ ਤੇਰਾ ਮੂੰਹ ਹੈਗਾ ਇਹ ਡਿਜ਼ਾਈਨ ਪਾਉਣ ਵਾਲਾ? ਮੈਂ ਕਿਹਾ ਇਹ ਤਾਂ ਮੇਰੇ ਵੀ ਨਹੀਂ ਪਾਉਣ ਵਾਲਾ ਹੈਗਾ, ਤੇਰੇ ਕਿੱਥੋਂ ਪਾਉਣ ਵਾਲਾ ਹੈਗਾ?
ਸ਼ਾਬਾਸ਼, ਤੈਨੂੰ ਸ਼ਰਮ ਨਹੀਂ ਆਈ ਏਡੀ ਗੱਲ ਕਹਿੰਦੀ ਨੂੰ ਮੈਨੂੰ, ਹੈ?
ਤੂੰ ਹੁਣ ਡਿਜ਼ਾਈਨ ਫਾਈਨਲ ਕਰ, ਮੈਂ ਛੇਤੀ ਕਰ, ਦੱਸਣਾ ਵਾ।
ਅਮਨ, ਤੂੰ ਕੱਲ ਯਾਰ ਕੱਢਿਆ ਤਾਂ ਹੈਗਾ ਤੂੰ ਆਪੇ ਤੇ ਮੈਂ ਗਗਨ ਦਾ।
ਆ ਉਹ ਸਾਡਾ ਵਾਲਾ ਹੀ, ਸਾਡਾ ਵਾਲਾ ਹੀ। ਲਓ ਜੀ, ਗਗਨ ਦਾ ਫਾਈਨਲ ਕਰਤਾ ਆਪਾਂ ਜੀ।
ਹੁਣ ਤੂੰ ਜਿਹੜੇ ਹਿਸਾਬ ਨਾਲ ਕਹਿੰਦੀ ਸਾਡਾ ਵਾਲਾ, ਉਹ ਇਹੋ ਜਿਹਾ ਹੀ ਹੋਣਾ ਮੈਨੂੰ ਲੱਗਦਾ।
ਬਸ ਉਹਨੂੰ ਵਰਕਰ ਨੂੰ ਕਹਿ ਸਾਡਾ ਵਾਲਾ ਡਿਜ਼ਾਈਨ ਬਣਾ ਦੇ। ਉਹਦੇ ਵੀ ਖਾਣਾ ਹੋਏਗਾ।
ਕੋਈ ਗੱਲ ਨਹੀਂ, ਮੈਂ ਫਿਰ ਜਾਂਦੀ ਵੀ ਨਹੀਂ ਹੈਗੀ, ਜਾਇਓ ਕੱਲੀਆਂ ਹੀ।
ਹਾਏ, ਟੀਕੇ ਚੜ ਗਏ ਇਹਨੂੰ। ਇਹਦੇ ਕੀ ਤੇਰੇ ਕੀ ਬਣਾਏ ਕੇਕ? ਓ ਮਾਈ ਗॉड।
ਫਿਰ ਇਹਨੂੰ ਧੋ ਕੇ ਰੱਖਣਾ ਸੀ। ਲੋ ਜੀ, ਆਹ ਕੰਮ ਨੇ ਇਹਨਾਂ ਦੇ। ਹੁਣ ਸਕੂਲ ਤੋਂ ਆਈ ਆ, ਮੈਨੂੰ ਇੱਕ ਕੱਪ ਚਾਹ ਬਣਾ ਕੇ ਤੇ ਕੀ ਦੇਣੀ, ਉਲਟਾ ਬਣਾਣੀ ਪੈ ਰਹੀ ਆ ਆਪੀ ਚਾਹ। ਚਲੋ ਜੀ, ਕੋਈ ਗੱਲ ਨਹੀਂ, ਮੈਂ ਪਹਿਲਾਂ ਫਤਿਹ ਦੀ ਫੀਸ ਪੇ ਕਰ ਲਾਂ। ਫਤਿਹ ਦੀ ਫੀਸ ਪੇ ਕਰਨ ਤੋਂ ਬਾਅਦ ਫਿਰ ਮੈਂ ਧਰਦੀ ਹਾਂ ਚਾਹ। ਫਤਿਹ ਹੁਣੀ ਵੀ ਆਉਣ ਵਾਲੇ, 3 ਵੱਜ ਗਏ ਨੇ। ਸ਼ੈਤਾਨ ਆ ਗਿਆ, ਸ਼ੈਤਾਨ।
ਸ਼ੈਤਾਨ ਨਾ ਉਧਰ ਏਸੀ ਲੱਗ ਰਿਹਾ, ਉਧਰ ਭੱਜ ਗਿਆ। ਦੇਖਿਆ ਨਾ, ਮੈਨੂੰ ਨਹੀਂ ਮਿਲਣ ਆਇਆ ਹੈਗਾ, ਐਡਾ ਢੀਠ ਹੈ। ਆ ਗਏ, ਆ ਗਏ, ਦੋਵੇਂ ਆ ਗਏ। ਓ welcome, welcome. ਪਰ ਨਹੀਂ, ਤੂੰ ਯੂਨੀਫਾਰਮ ਕਿਉਂ ਨਹੀਂ ਪਾ ਕੇ ਆਂਦਾ ਪੁੱਤ ਹੁਣ ਸਕੂਲ 'ਚ?
ਯਾਰ, ਤੁਹਾਨੂੰ ਮਹੀਨਾ ਹੋ ਗਿਆ, ਮੈਂ ਵਲੌਗ 'ਚ ਹਰੇਕ ਵਲੌਗ 'ਚ ਹੀ ਕਹਿੰਦਾ।
ਮੈਨੂੰ ਸੱਚੀ ਨਹੀਂ ਯਾਦ ਹੈਗਾ।
ਤੁਹਾਨੂੰ ਇੰਨੀ ਵਾਰੀ ਮੈਂ ਹਰੇ ਇੱਕ ਇੱਕ ਗੱਲ ਮੈਂ ਇਹ ਕਿਹਾ ਵੀ ਗੇਮਾਂ ਹੁੰਦੀਆਂ ਨੇ ਤਾਂ ਕਰਕੇ ਨਹੀਂ ਪਾਈ।
ਕੀ ਕਿਹਾ ਹੁਣ ਤੂੰ ਅੱਜ ਦੱਸ, ਅੱਜ ਯਾਦ ਰਹੂਗਾ ਹੁਣ। ਪਹਿਲੇ ਸਤਿ ਸ਼੍ਰੀ ਅਕਾਲ ਬੁਲਾਓ ਪੁੱਤ ਸਾਰਿਆਂ ਨੂੰ, ਬੋਲੋ।
ਉਹ ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਉਹ ਕਿੱਥੇ ਗਿਆ ਛੋਟਾ ਸ਼ੈਤਾਨ?
ਬਾਹਰ।
ਬਾਹਰ ਹੈ। ਫਤਿਹ ਸਿੰਘ।
ਬਾਹਰ ਹੀ ਹੈ।
ਯਾਰ, ਕੱਲ ਦੀ ਫੀਸ ਭਰਨ ਲੱਗ ਰਹੀ ਆ, ਐਪ ਤੇ ਉਹ ਆਈ ਜਾ ਰਹੀ ਹੈ, ਮਿਸਟੇਕ ਆਈ ਜਾ ਰਹੀ, ਮਿਸਟੇਕ।
ਰਹਿਣ ਦੋ।
ਨਹੀਂ, ਫੀਸ ਤਾਂ ਭਰਨੀ ਹੈ, ਫੀਸ ਭਰੇ ਬਿਨਾ ਕਿੱਥੇ ਜਾਨ ਛੁੱਟਣੀ ਹੈ ਹਨਾ ਆਪਣੀ। ਮੈਂ ਕਮਰੇ ਚ ਆਈ। ਲਓ ਜੀ, ਫਾਈਨਲੀ ਫੀਸ ਆਪਣੀ ਭਰੀ ਗਈ। ਉਹ ਮੇਰੀ ਜਾਨ ਆ ਗਈ। ਜਾਨ ਇੱਧਰ ਅੱਗੇ ਤਾਂ ਕਰ ਦੋ।
ਹਾਂ।
ਅੱਛਾ, ਇੱਧਰ ਦੱਸੋ, ਇੱਧਰ ਦੱਸੋ, ਇੱਧਰ।
ਹਾਂਜੀ।
ਇੱਧਰ ਮੂੰਹ ਤਾਂ ਕਰੋ। ਪੇਪਰ ਕਿੱਦਾਂ ਹੋਇਆ?
ਇਹਦਾ ਸਾਂ ਸੀ।
ਸੋਹਣ ਜੀ।
ਇਹਦਾ ਪੂਰਾ ਕਰਤਾ ਹੈ। ਕੋਈ ਕੋਈ ਬੱਚਾ ਨਹੀਂ ਕਰ ਪਾਇਆ, ਪਹਿਲਾਂ ਮੈਂ ਹੀ ਕਰਤਾ ਫਿਰ।
ਅੱਛਾ ਜੀ।
ਸਪੀਡ 'ਚ ਸਾਰਾ ਕਰਦਾ ਗਿਆ।
Very good.
Answer ਸੋਚਾਂ, ਇੱਕ ਮਿੰਟ ਚ ਲਿਖਦਾ ਗਿਆ, ਆਨਸਰ ਸੋਚਾਂ, ਫਿਰ ਲਿਖਦਾ ਗਿਆ।
ਅੱਛਾ ਜੀ, ਸ਼ਾਬਾਸ਼। ਅੱਛਾ, ਹੁਣ ਦੱਸੋ ਫਿਰ, ਬਨਾਨਾ ਸ਼ੇਕ ਪੀਓਗੇ?
ਜਿੱਥੇ ਉਹ ਲਿਖ ਰੱਖਿਆ ਸੀ ਨਾ, ਰੈਕਟੈਂਗਲ ਦੀ ਕਿੰਨੀ ਸ਼ੇਪਸ ਹੁੰਦੀਆਂ, ਕਿੰਨੇ ਪਾਰਟਸ ਹੁੰਦੇ ਨੇ, 1 2 3 4 ਹਨਾ, 4 ਹੁੰਦੇ ਨੇ ਨਾ, ਮੈਂ 4 ਲਿਖਤਾ।
ਹਾਂਜੀ, ਕਾਰਨਰ, ਹਾਂਜੀ ਹਾਂਜੀ, ਸਾਈਡ।
ਮੈਂ ਕੋਰਨਰ ਦੇਖਣੇ ਨੇ, ਉਹ ਵੀ 4 ਹੀ ਹੁੰਦੇ ਨੇ।
ਵੈਰੀ ਗੁੱਡ, ਸ਼ਾਬਾਸ਼।
ਮੈਂ ਦੋ ਵਾਰੀ 4 ਲਿਖਤਾ।
ਲੋ ਜੀ, ਇੱਧਰ ਆਪਣੀ ਸਬਜ਼ੀ ਨੂੰ ਤੜਕਾ ਲੱਗ ਗਿਆ ਤੇ ਉਹਦੇ ਨਾਲ ਮੈਂ ਇੱਕ ਪਾਸੇ ਰੱਖਤੀ ਚਾਹ ਤੇ ਆਲੂ ਨਾ ਅਮਨ ਨੇ ਘੱਟ ਉਬਾਲ ਲਏ, ਇੱਕ ਦੂਸਰਾ ਕੱਟ ਕੇ ਪਾਉਂਦੇ ਆ। ਅਮਨ, ਤੂੰ ਨਾ ਆਪਣੇ ਬੁਟੀਕ ਦਾ ਕੰਮ ਇੱਕ ਕਮਰੇ ਤੱਕ ਸੀਮਤ ਰੱਖ।
ਕੰਮ ਹੀ ਸੌਖਾ ਇੰਨਾ ਵਧੀ ਜਾਂਦੇ ਕਮਰੇ ਸੀਮਤ ਰੱਖਾਂ।
ਵਧੀ ਜਾਂਦੇ ਉਹਦਾ ਮਤਲਬ ਇਹ ਥੋੜੀ ਸਾਰੇ ਘਰ ਚ ਉਹ ਉੱਥੋਂ ਲੈ ਕੇ ਤੂੰ ਆ ਵੀ ਕਮਰਾ, ਤੇਰੇ ਵਾਲਾ ਕਮਰਾ।
ਪਤਾ ਲੱਗੇ ਕਿ ਭੈਣਾਂ ਦਾ ਬੁਟੀਕ ਇਹ। ਕੁਲਵਿੰਦਰ, ਆਹ ਸੂਟ ਸਵਾਈ ਤੇ ਪਾ ਲਓ ਆਪਣੇ ਵਾਸਤੇ, ਦੇਖ ਲਓ।
ਅੱਛਾ, ਪਤਾ ਲੱਗੇ ਭੈਣਾ ਫਿਰ ਉਹ।
ਮੇਰੀ ਗੱਲ ਸੁਣ, ਇੱਕ ਉਹ ਬਲੈਕ ਟੇਪ ਦੇਖੀ?
ਯਾਰ ਜੇ ਬਲੈਕ ਟੇਪ ਇਹਦੇ ਤੇ ਮੈਂ ਤਾਂ ਫੋਟੋ ਬਣਾ ਦਿੰਦੀ।
ਨਹੀਂ, ਕਾਲੀ ਟੇਪ ਵੀ ਪਈ ਹੋਣੀ ਆ।
ਅਮਨ, ਆ ਸੂਟ ਨਾ ਸਵਾਈ ਮੇਰੀ ਮੰਨੇ ਤਾਂ।
ਕਿਉਂ?
ਤੇ ਇਹੋ ਜਿਹੇ ਸੂਟ ਕਿੰਨੇ ਸਵਾ ਰੱਖੇ ਤੂੰ?
ਚਲੋ ਹੁਣ ਟੈਸਟ ਟੈਸਟ ਲੈਣਾ ਨਾ ਇੱਕ ਦਿਨ ਕਿਸੇ ਦਾ।
ਨਹੀਂ, ਟੈਸਟ ਲੈਣਾ ਤੇ ਕੋਈ ਹੋਰ ਸਵਾ ਲਾ ਜਿਹੜਾ ਪੈ ਵੀ ਜਾਵੇ। ਉਹ ਖਰਾਬ ਹੀ ਕਰਨਾ, ਫਿਰ ਮੇਰਾ ਕਰਵਾ ਦੇ। ਖਰਾਬ ਹੀ ਕਰਵਾਉਣਾ, ਮੇਰਾ ਸਵਾ ਦੇ।
ਕਿਹੜਾ ਪਾਇਆ ਤੇ ਕੋਈ ਵੀ ਉਹ ਪੀਲਾ ਜਿਹਾ ਕਲਰ।
ਕਿਉਂ, ਤੂੰ ਕਿੰਨੇ ਜਿਹੜੇ ਸੂਟ ਸਵਾਏ ਇਹਦੇ ਨਾਲ ਦੇ ਨੇ ਸਾਰੇ?
ਨਹੀਂ ਨਹੀਂ, ਕਲਰ ਹੈ ਨਹੀਂ ਇਹੋ ਜਿਹਾ।
ਲੈ, ਕਹਿੰਦੀ ਨਹੀਂ ਨਹੀਂ।
ਦਿਖਾ ਹਾਂ।
ਹੋਰ ਦੇਖ ਤੇ ਲੈ ਭਾਵੇਂ।
ਸਾਰੇ ਆਪਣੇ ਆਲਮੋਸਟ ਪ੍ਰਿੰਟ ਇਹੋ ਜਿਹੇ ਨੇ ਸੂਟਾਂ ਦੇ। ਸਲਵਾਰ ਕਿਹੜੀ ਇਹਦੇ ਨਾਲ?
ਪਲੇਨ।
ਉਹ ਸਵਾਦ ਮੇਰਾ ਨੀਲਾ।
ਕਿਹੜਾ ਨੀਲਾ?
ਉਹਦਾ ਲਿਆਂਦਾ ਉਹਦੇ ਵਾਲਾ ਟਾਈ ਡਾਈ ਦੀ ਸਲਵਾਰ ਵਾਲਾ, ਤੇਰੇ ਨਾਲ ਦਾ ਪੀਲਾ।
ਆਹੋ, ਵਾਈਟ ਹੋ ਗਿਆ।
ਮਹਿੰਗੇ ਨੂੰ 20,000 ਦਾ ਉਹ।
ਹਾਂ।
ਇਹ ਕਿੰਨੇ ਦਾ?
ਇਹ ਹੈਗਾ 30,000 ਦਾ।
ਆਹ ਤੇ ਫੇਰ ਉਹ ਕਿਹੜਾ 50,000 ਦਾ, ਉਹ ਵੀ 40,000 ਦਾ।
ਹੂੰ। ਹਾਂ, ਤੇ ਲਾਈਨਿੰਗ ਲੱਗਣੀ, ਪੰਗਾ ਖਾਣਾ ਜਿਹਾ ਥੱਲੇ।
ਹੂੰ।
ਇਹ ਰੱਬਾ।
ਆਹ ਕੀ ਚੀਜ਼ ਹੈ?
ਸ਼ਰਾਰਾ ਇਹ ਗਰਾਰਾ ਖੋਲੀ ਨਾ, ਪੈਕਿੰਗ ਕਰਨੀ, ਸਵੇਰੇ ਕੋਰੀਅਰ ਜਾਣਾ ਹੈ।
ਮੈਂ ਆਹ ਸ਼ਰਾਰਾ ਨਹੀਂ ਬਣਾਉਣਾ ਹੈਗਾ, ਮੈਂ ਦੂਜਾ ਬਣਾਉਣਾ।
ਇਹ ਤਾਂ ਗਰਾਰਾ ਹੈ।
ਹਾਂ, ਕਿਤੇ ਹੋਰ ਕਿਤੇ ਦੂਜਾ ਸ਼ਰਾਰਾ ਮੇਰਾ ਬਣਵਾ ਦੇਵੇਂ।
ਸ਼ਰਾਰਾ।
ਮੈਂ ਉਹ ਬਣਾਉਣਾ ਜਿਹੜਾ ਬਿਲਕੁਲ ਉੱਪਰੋਂ ਲੈ ਕੇ ਸਿੱਧਾ ਹੀ, ਪਤਾ ਨਹੀਂ ਕਿਹੜਾ ਉਹਨੂੰ ਕਹਿੰਦੇ, ਕਲੀਆਂ ਵਾਲਾ ਸ਼ਰਾਰਾ। ਆਪਣਾ ਤੜਕਾ ਦੇਖ ਲਿਆ ਕੇ। ਮੈਂ ਕਿਹਾ ਮੇਰਾ ਸਵਾਦ ਹੈ, ਉਹ ਨਹੀਂ ਸਵਾਣਾ, ਆਪਣੀ ਲੈਸ ਮੈਚ ਕਰਨ ਲੱਗ ਗਈ। ਦੱਸ ਕਿਹੜੀ ਕਹਿ ਰਹੀ ਹੈ?
ਆ ਦੇ।
ਨਾ ਅਮਨ, ਇਹ ਫਰੋਜੀ ਜੀ ਹੈ।
ਅੰਨੀ, ਆ ਦੇਖ, ਹੈਗਾ ਤਾਂ ਫਰੋਜੀ ਵਿੱਚ।
ਇਹ ਫਰੋਜੀ ਅਮਨ ਰੰਗ ਹੈ, ਤੈਨੂੰ ਉਹ ਤਾਂ ਨਹੀਂ ਹੋ ਗਈ ਕਿਤੇ? ਕਲਰ ਬਲਾਈਂਡਨੈਸ ਤੇ ਨਹੀਂ ਹੋ ਗਈ ਤੈਨੂੰ?
ਉਹ ਵਾਲਾ ਤਾਂ ਫਿਰ ਮਿਲ ਨਹੀਂ ਦਿਆ ਲੈਸ਼ਾਂ ਵੀ।
ਹੋਰ ਕੱਢ।
ਹੋਰ ਕੱਢਣਾ ਤੇ ਜਾਦੂ ਦਾ ਪਟਾਰਾ।
ਉਹਦੇ ਜਾਦੂ ਦਾ ਪਟਾਰਾ ਹੀ ਹੈ, ਹੋਰ ਕੀ ਇਹ? ਇਹਨੂੰ ਲੱਗੂਗੀ ਜਾਂ ਤਾਂ ਬਲੂ ਬਲੂ ਜੀ ਲੈਸ਼।
ਇਹਦਾ
ਇਹ ਕਲਰ ਹੈਗਾ ਪਰ ਘੱਟ ਹੈ, ਇਹ ਜ਼ਿਆਦਾ ਨਹੀਂ ਹੈਗਾ ਇਹ। ਜਾਂ ਤਾਂ ਆਹ ਕੱਢ, ਔਰੰਜ ਔਰੰਜ ਜੀ ਸ਼ੇਡ ਜੀ। ਨਹੀਂ, ਇਹ ਨਹੀਂ, ਇਹ ਵੀ ਜ਼ਿਆਦਾ ਲਾਈਟ ਜੀ ਹੋ ਗਈ।
ਲਾਈਨਿੰਗ ਮੈਂ ਕਹਿੰਦੀ ਜਾਂ ਤਾਂ
ਇਹਦੇ ਨਾਲ ਦੁਪੱਟਾ ਕਿਹੋ ਜਿਹਾ ਕਰਾਂਗੀ, ਟਾਈ ਡਾਈ ਦਾ?
ਉਹ ਪਲੇਨ ਹੀ ਕਰਾਂਗੇ, ਦੇਖਾਂਗੇ ਹੁਣ ਤੱਕ ਕੇ ਪਿਆ ਟਾਈ ਡਾਈ ਦਾ।
ਹੋਰ ਕੀ, ਸਹੀ ਗੱਲ ਹੈ, ਬਹੁਤ ਸੂਟਾਂ ਨਾਲ ਹੋ ਗਏ tie dye. Pink, baby pink ਜੀ ਨਹੀਂ ਹੈਗੀ?
ਬੇਬੀ ਪਿੰਕ ਵੀ ਹੈਗੀ, ਇੱਕ ਇਦਾਂ ਦੀ ਹੈ।
ਆਹ ਵੀ ਸੋਹਣੀ ਲੱਗੂਗੀ ਮੈਨੂੰ ਲੱਗਦਾ।
ਹਾਂ।
ਹਾਂ, ਆਹ ਵਾਲੀ ਦੇ।
ਇਹ ਕਿੱਥੇ ਰੰਗ ਨਹੀਂ ਹੈ। ਔਰੰਜ ਕਲਰ ਵੀ ਲਿਆਂਦਾ ਸੀ।
ਕੱਢ ਫਿਰ ਔਰੰਜ ਕਲਰ। ਮੈਂ ਚਾਹ ਚ ਮਿੱਠਾ ਪੱਤੀ ਛੱਡ ਕੇ ਆਈ ਆ, ਚੰਗਾ। ਹੋਰ ਮੈਂ ਕੁੜਤਾ ਤੇ ਲਿਆਂਤਾ ਉਦਣ ਉਹੀ।
ਇੰਨੀਆਂ ਲੈਸ਼ਾਂ ਲਿਆਉਣ ਦੇ ਬਾਵਜੂਦ ਵੀ ਫੇਰ ਸਾਨੂੰ ਸਾਡੇ ਜੋਗੀ ਲੈਸ਼ ਹੈ ਨਹੀਂ।
ਸਾਨੂੰ ਫੇਰ ਮੈਨੂੰ ਲੱਗਦਾ ਬਾਹਰੋਂ ਹੀ ਲਿਆਉਣੀ ਪੈਣੀ।
ਆ ਲਿਆ ਦਿੰਦਾ। ਆ ਤੇ
ਹਾਂ, ਆਹ ਦੇਖ, ਆਹ ਸੋਹਣੀ ਲੱਗੂਗੀ।
ਡਾਰਕ ਜਿਹੀ ਹੁੰਦੀ ਥੋੜੀ ਜਿਹੀ।
ਹਾਂਜੀ।
ਬੇਬੀ ਪਿੰਕ ਤਾਂ ਆ ਹੀ ਇੱਕ।
ਤੈਨੂੰ ਕੋਲਡ ਡਰਿੰਕ ਵੀ ਨਹੀਂ ਮਿਲਣੀ ਹੁਣ, ਕੋਲਡ ਡਰਿੰਕ ਵੀ ਨਹੀਂ ਮਿਲਣੀ ਹੁਣ। ਉੱਥੇ ਹੀ ਰੱਖਿਆ ਫਰਿੱਜ 'ਚ, ਠਹਿਰ ਕੇ ਫੇਰ ਮੰਗਣਾ, ਫਿਰ ਪੀ ਲਈ।
ਬਲੈਕ ਹੀ ਲਵਾ ਲੈਂਦੇ ਆ।
ਹੈਂ?
ਬਲੈਕ
ਹਾਂ, ਬਲੈਕ ਹੀ ਲਵਾ ਲੈ ਕੇ ਸਾਰਿਆਂ ਨਾਲ ਚੱਲ ਜਾਂਦੀ, ਕੋਈ ਗੱਲ ਨਹੀਂ।
ਹੈ ਨਹੀਂ।
ਘੁੰਗਰੂ ਲਵਾ ਲੈ ਅਮਨ ਗਲੇ ਦੇ ਪਿੱਛੇ।
ਆਹ
ਹਾਂ, ਆਹ ਦੇਖ। ਨਹੀਂ, ਸਲਵਾਰ ਦੇਖ ਅਮਨ ਕਿਹੜੀ ਇਹਦੇ ਨਾਲ।
ਸਲਵਾਰ ਨਾਲ ਦੀ ਨਹੀਂ ਲਵਾਉਣੀ ਹੈਗੀ।
ਹਾਂ, ਫਿਰ ਸਲਵਾਰ ਦੇ ਨਾਲ ਆਹ ਤੇ ਕਿੰਨਾ ਸੋਹਣਾ ਲੱਗਣਾ ਕਲਰ, ਆਹ ਦੇ ਸ਼ਦੈਣੇ।
ਆਹ ਵਾਲਾ।
ਹੋਰ ਨਹੀਂ, ਇਹ ਸਲਵਾਰ ਥੋੜੀ ਹੋਰ ਰੰਗ ਦੀ ਹੈ ਨਾ, ਇਹ ਹੋਰ ਪੈ ਮਾਰ ਰਹੀ ਹੈ। ਹੂੰ, ਆਹ ਠੀਕ ਹੈ, ਆਹ ਠੀਕ ਹੈ ਅਮਨ।
ਮੈਂ ਕਹਿੰਦੀ ਥੋੜੀ ਹੋਰ ਰੰਗ ਦੀ ਮਿਲ ਜਾਂਦੀ।
ਹੋਰ ਕੱਢ ਕੇ ਦੇਖ ਲੈ ਯਾਰ, ਲਿਫਾਫੇ ਲੈਸ਼ਾਂ ਦੇ ਭਰੇ ਪਏ ਨੇ, ਹੱਦ ਹੋ ਗਈ।
ਮਿਲ ਕੋਈ ਵੀ ਨਹੀਂ ਦਈ ਨਾਲ।
ਕੋਈ ਪਤਾ ਕੋਈ ਨਾ ਵਿੱਚ ਮਲਟੀ ਮਿਲ ਜਾਵੇ।
ਇਹ ਤੜਕਾ ਨਾ ਸੜ ਜੇ ਹੁਣ, ਜਾ ਭੱਜ ਕੇ।
ਹਾਂ, ਤੜਕੇ ਦਾ ਕੀ, ਤੜਕਾ ਭਾਵੇਂ ਸੜ ਜੇ, ਕੋਈ ਚੱਕਰ ਨਹੀਂ, ਲੈਸ਼ ਮਿਲਣੀ ਚਾਹੀਦੀ। ਲਓ ਜੀ, ਨਵਾਂ ਆਈਡੀਆ ਵਾ, ਤਾਂ ਪਤਾ ਹੀ ਹੋਣਾ ਮੈਨੂੰ ਲੱਗਦਾ ਸਾਰਿਆਂ ਨੂੰ ਤਾਂ ਦੱਸਿਆ ਹੀ ਹੋਣਾ। ਆ ਵਾਈਟ ਲੈਸ਼ ਤਾਂ ਨਹੀਂ ਕਲਰ ਮਿਲਦਾ ਤੇ ਡਾਈ ਕਰਵਾਓ ਆਪਣਾ ਪਸੰਦੀਦਾ ਕਲਰ ਤੇ ਲਾਓ। ਇਹ ਜ਼ਿਆਦਾ ਵੱਡੀ ਨਹੀਂ ਹੈਗੀ।
ਇਹ ਤਾਂ ਨਹੀਂ, ਵਧੀਆ ਬਣ ਜੂਗਾ, ਅੱਗੋਂ ਜੇ ਵਰਕ ਨਹੀਂ ਕੀਤਾ ਹੁੰਦਾ ਤੇ ਹੋ ਜੂਗੀ।
ਹੂੰ ਹੂੰ ਚੱਲ ਵਾਲਾ ਫਿਰ। ਰੈੱਡ ਪੈਨ ਕੱਢ ਦੇ ਵਿੱਚੋਂ, ਜੇ ਇੰਕ ਉਂਕ ਫੈਲ ਗਈ ਨਾ ਇਹਦੀ, ਗਰਮੀ ਹੈ। ਆ ਨਹੀਂ ਹਲਦੀ ਪਰ ਨਾ ਇਹ ਹੈ ਨਹੀਂ ਕਲਰ ਵਿੱਚ ਹਨਾ।
ਇੱਕ ਲਫਾਫਾ ਉਧਰ ਪਿਆ ਲੈਸਾਂ ਦਾ, ਉੱਥੇ ਵੀ ਕਾਟਨ ਹੀ ਲੈਸਾਂ ਨੇ।
ਕਹੇ ਜਿਹਾ
ਆਹ ਬਰਾਊਨ ਜਿਹਾ ਪਤਾ ਨੀ ਕਿਹੜਾ ਪਿਆ ਮੈਨੂੰ ਪਤਾ।
ਅਮਨ, ਚਾਹ ਚੂਹ ਬਣਾਈ ਨਹੀਂ?
ਹਾਂਜੀ ਹਾਂ, ਚਾਹ ਬਣ ਗਈ।
ਲੈ ਪਾਓ।
ਪਤਾ ਨਹੀਂ ਕਿਹੜਾ ਲੈਸ਼ਾਂ ਵਾਲਾ ਲਿਫਾਫਾ ਪਿਆ ਕਹਿੰਦੇ ਆ ਪਿਆ। ਇੰਨੀਆਂ ਲੈਸ਼ਾਂ ਨੇ ਪਰ ਕੋਈ ਪਸੰਦ ਨਹੀਂ ਆਊਗੀ ਮਾਂ ਦੀ ਧੀ ਨੂੰ। ਹਾਏ ਰੱਬਾ, ਸੂਟ ਤੂੰ ਸਵਾਉਣਾ, ਮੈਨੂੰ ਕਾਹਤੋਂ ਗਰਮੀ ਚ ਮਾਰਨ ਦੀ ਨਾਲ। ਲੈ ਫੜ।
ਮੱਚੀ ਕਾਹਤੋਂ ਪਈ?
ਆਹੋ ਫਿਰ ਸੂਟ ਤੂੰ ਸਵਾਉਣਾ, ਮੈਨੂੰ ਉਹੀ ਫ੍ਰੀ ਚ ਪਸੀਨੇ ਚ ਭਿਉਣ ਲੱਗੀ ਹੋਈ ਆ।
ਉਹ ਕਿੱਥੇ ਗਈਆਂ ਲੈਸਾਂ? ਉਹ ਨਹੀਂ ਹੈਗੀ, ਕਾਟਨ ਦੀ ਲੈਸਾਂ ਵਿੱਚ।
ਆਹ ਕਿਹੜੀਆਂ, ਇਹ ਕਿਹੜੀਆਂ ਪਈਆਂ ਨੇ?
ਇੱਕ ਹੋਰ ਲਿਫਾਫਾ ਉੱਥੇ ਹਰਾ ਜਿਹਾ ਮੈਨੂੰ ਲੱਗਦਾ।
ਮੈਂ ਚਾਹ ਬਣਾਉਣਾ, ਤੂੰ ਤਾਂ ਬੈਠੀ ਹੈ, ਵਿਹਲੀ ਹੈ ਤੂੰ ਤਾਂ। ਇਹਦਾ ਕੀ ਹੈ? ਅਮਨ, ਪਹਿਲਾਂ ਸਬਜ਼ੀ ਵੇਖ ਲੈ। ਪਰਨੀਤ, ਤੂੰ ਇੱਕ ਗੱਲ ਨੋਟ ਕੀਤੀ ਹੁਣ ਕਿ ਹੁਣ ਬਸ ਅਗਸਤ ਦਾ ਮੰਥ ਸਟਾਰਟ ਹੋ ਜਾਣਾ ਤੇ ਇਸ ਤੋਂ ਬਾਅਦ ਛੁੱਟੀਆਂ ਹੀ ਛੁੱਟੀਆਂ, ਛੁੱਟੀਆਂ ਹੀ ਛੁੱਟੀਆਂ।
ਕੀ? ਹੂੰ।
ਅਰੇ ਵਾਹ, ਖੁਸ਼ੀ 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 ਖੁਸ਼ੀ।
ਇੱਕ ਛੁੱਟੀ ਹੋ ਗਈ ਬਸ ਹੋ ਗਈ।
ਕਿਉਂ? ਰੱਖੜੀ ਦੀ ਆਊਗੀ, 15 ਅਗਸਤ ਦੀ ਆਊਗੀ, ਉਸ ਤੋਂ ਬਾਅਦ ਫਿਰ ਗਾਂਹ ਅਕਤੂਬਰ ਤਿਉਹਾਰ ਸ਼ੁਰੂ ਹੋ ਜਾਣੇ ਨੇ।
ਹਾਂ। ਹੂੰ।
ਕਿੰਨੀਆਂ ਛੁੱਟੀਆਂ ਆਉਣਗੀਆਂ ਹਨਾ?
ਹਾਂ।
ਮੌਜਾਂ ਹੀ ਮੌਜਾਂ, ਹਫਤੇ ਹਫਤੇ ਦੀਆਂ ਛੁੱਟੀਆਂ, ਨਜ਼ਾਰੇ ਲੱਗ ਜਾਣੇ ਬੱਚਿਆਂ ਨੂੰ ਵੀ ਤੇ ਟੀਚਰਸ ਨੂੰ ਵੀ।
ਹਫ਼ਤੇ ਹਫ਼ਤੇ ਨਹੀਂ ਪੈਂਦੀਆਂ ਨੇ।
ਦਿਨ ਵੀ ਥੋੜੇ ਰੌਣਕ ਜਿਹੇ ਵਾਲੇ ਆਏ ਨੇ, ਮਤਲਬ ਐਂ ਲੱਗਦਾ ਨਾ ਦਿਨ ਦੇ ਵਿੱਚ ਖੁਸ਼ੀ ਖੁਸ਼ੀ ਜਿਹੀ ਜਿਵੇਂ ਹੁੰਦੀ ਹੈ ਨਾ, ਉਵੇਂ ਦਾ ਫੀਲ ਹੁੰਦਾ। ਪਤਾ ਨਹੀਂ ਸਾਰਿਆਂ ਨੂੰ ਹੁੰਦਾ ਕਿ ਨਹੀਂ, ਕਿਤੇ ਕਿਤੇ ਮੈਨੂੰ ਹੁੰਦਾ ਇਕੱਲੀ ਨੂੰ ਹੀ, ਪਰ ਉਹਨਾਂ ਅੱਗੋਂ ਦਿਨ ਐਂ ਲੱਗਦਾ ਜਿਵੇਂ ਦਿਨਾਂ ਦੇ ਵਿੱਚ ਇੱਕ ਰੌਣਕ ਜਿਹੀ ਨਹੀਂ ਹੁੰਦੀ ਹੈਗੀ, ਉਵੇਂ ਫੀਲ ਹੁੰਦਾ ਹੈ। ਫੇਰ ਆ ਕੇ ਬਾਅਦ ਚੋਂ ਲੱਭ ਲਈ, ਤੂੰ ਕਿਹੜਾ ਹੁਣੇ ਤੁਰ ਜਾਣਾ ਕਿਤੇ। ਤੜਕਾ ਭਾਵੇਂ ਸੜ ਜੇ ਇੱਧਰ। ਤੇ ਚਲੋ ਜੀ, ਅੱਜ ਦਾ ਵਲੌਗ ਆਪਾਂ ਜ਼ਿਆਦਾ ਲੰਬਾ ਨਹੀਂ ਕਰਨਾ ਹੈਗਾ, ਇੱਥੇ ਹੀ ਐਂਡ ਕਰਦੇ ਹਾਂ, ਕਿਉਂਕਿ ਤੁਹਾਨੂੰ ਪਤਾ ਪਹਿਲਾਂ ਆਪਾਂ ਚਾਹ ਚੂਹ ਪਿਆ ਲਈਏ, ਉਧਰ ਏਸੀ ਲੈਣ ਵਾਲੇ ਆਏ ਹੋਏ ਆ ਤੇ ਉਹਨਾਂ ਨੂੰ ਵੀ ਚਾਹ ਪਿਆਣੀ, ਉਹਨਾਂ ਨੇ ਜਾਣਾ ਹੈ ਹੁਣੇ।
ਚਾਹ ਪਿਆ ਦੇ ਪਹਿਲਾਂ ਮੁੰਡੇ ਨੂੰ ਲੈ ਕੇ ਆਵਾਂ।
ਤੇ ਹੁਣ ਆਪਾਂ ਤੁਹਾਨੂੰ ਮਿਲਾਂਗੇ ਕੱਲ ਨਵੇਂ ਵਲੌਗ ਦੇ ਨਾਲ, ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।